ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾਣਾ ਸੀਗਾ ਹੈਵੀ ਲਾਇਸੰਸ ਦੀ ਕਲਾਸ ਲਾਉਣ ਤੇ ਆਪਾਂ ਹੋ ਗਏ ਸਵੇਰੇ ਰੈਡੀ 7:30 ਵਜੇ ਤੇ ਆਪਾਂ ਜਾਣਾ ਸੀ ਘਰੋਂ ਬਾਹਰ ਨਿਕਲ ਤੇ ਮੈਡਮ ਬਣਾ ਰਹੀ ਸੀ ਰੋਟੀਆਂ ਤੇ ਆਪਾਂ ਜਾਣਾ ਸੀਗਾ ਹੁਸ਼ਿਆਰਪੁਰ। ਤੇ ਆਪਾਂ ਮੋਟਰਸਾਈਕਲ ਚੱਕਿਆ, ਮਾਰੀ ਕਿੱਕ ਤੇ ਆਪਾਂ ਨਿਕਲ ਗਏ ਘਰੋਂ। ਘਰੋਂ ਨਿਕਲਦੇ ਆਪਾਂ ਪਹੁੰਚ ਗਏ ਜੀ ਉੱਚਾ ਉੱਚਾ ਲੁਧਿਆਣਾ। ਉਸ ਤੋਂ ਬਾਅਦ ਸਿੱਧਾ ਹੀ ਆਪਾਂ ਪਹੁੰਚੇ ਸੈਲੇ ਤੇ ਹੰਦੋਵਾਲ ਹੁੰਦੇ ਹੋਏ, ਮਾਲਪੁਰ ਹੁੰਦੇ ਹੋਏ ਹੰਦੋਵਾਲ, ਹੰਦੋਵਾਲ ਤੋਂ ਚੱਬੇਵਾਲ, ਚੱਬੇਵਾਲ ਤੋਂ ਸਿੱਧਾ ਹੀ ਹੁਸ਼ਿਆਰਪੁਰ, ਜਿੱਥੇ ਹੈਵੀ ਲਾਇਸੰਸ ਦੀਆਂ ਕਲਾਸਾਂ ਲੱਗਦੀਆਂ। ਲਓ ਜੀ, ਪਹੁੰਚ ਗਏ। ਬਹੁਤ ਜ਼ਿਆਦਾ ਸੰਗਤ, ਬਹੁਤ ਬੰਦੇ। ਕਲਾਸ ਹੋ ਗਈ ਸ਼ੁਰੂ। ਮਾਸਟਰ ਜੀ ਹਲੇ ਆਏ ਨਹੀਂ ਸੀਗੇ, ਪਰ ਜਦੋਂ ਮਾਸਟਰ ਜੀ ਆਏ ਤਾਂ ਬਹੁਤ ਵਧੀਆ ਪੜ੍ਹਾਉਂਦੇ ਆ, ਬਹੁਤ ਵਧੀਆ ਜਿਹੜੀਆਂ ਸੜਕ ਦੇ ਨਿਯਮਾਂ ਦੀ ਉਲੰਘਣਾ ਜਿਹੜੇ ਕਰਦੇ ਆ, ਉਹਨਾਂ ਬਾਰੇ ਦੱਸਦੇ ਆ ਕਿ ਆਪਾਂ ਨੂੰ ਲਾਲ ਲਾਈਟ ਕਿਉਂ ਨਹੀਂ ਟੱਪਣੀ ਚਾਹੀਦੀ। ਪਰ ਮਾਸਟਰ ਜੀ ਦਾ ਪੜ੍ਹਾਉਣ ਦਾ ਢੰਗ ਬਹੁਤ ਜ਼ਿਆਦਾ ਵਧੀਆ ਸੀਗਾ ਤੇ ਕਲਾਸ ਦੇ ਵਿੱਚ ਘੱਟੋ ਘੱਟ ਵੀ 40-50 ਬੰਦੇ ਤੇ ਚਾਰ ਪੰਜ ਕਲਾਸਾਂ ਲੱਗ ਰਹੀਆਂ ਸੀ। ਤੇ ਹੋ ਗਈ ਬ੍ਰੇਕ, ਆਪਾਂ ਪੀਤਾ ਜੂਸ, ਸਨੀ ਭਾਜੀ ਤੇ ਆਪਣਾ ਮਿੱਤਰ। ਕਈ ਬੰਦੇ ਆਪਾਂ ਉੱਥੇ ਕਲਾਸ ਲਾਉਣ ਜਾਂਦੇ ਹਾਂ, ਫੇਰ ਆ ਗਏ ਕਲਾਸ 'ਚ 30 ਮਿੰਟ ਦੀ ਬ੍ਰੇਕ ਤੋਂ ਬਾਅਦ ਫੇਰ ਕਲਾਸ 'ਚ। ਤਾਂ ਅਸੀਂ ਦੇਖਿਆ ਇੱਕ ਬੰਦਾ ਰੀਲਾਂ ਦੇਖਦਾ ਸੀਗਾ। ਮੈਂ ਕਿਹਾ, "ਬਾਈ, ਕੀ ਕਰਦਾ?" ਕਹਿੰਦਾ, "ਰੀਲਾਂ ਦੇਖਦਾ।" ਕਿ ਮੈਂ ਕਿਹਾ, "ਅੱਛਾ।" ਜਦ ਸਾਡੀ ਰੀਲ ਆ ਗਈ ਮੂਹਰੇ, ਵਾਹ ਵਾਹ, ਛਾਏ ਪਏ ਆ ਮਿੱਤਰਾ, ਘੈਂਟ ਗੱਲਬਾਤ ਆ ਪੂਰੀ। ਬਾਈ ਦੇਖ ਰਿਹਾ ਵੀਡੀਓ, ਵਿਊ ਬਣ ਗਿਆ ਇੱਕ ਹੋਰ ਹੈਂ। ਚਲੋ ਜੀ, ਮਾਸਟਰ ਜੀ ਆ ਗਏ ਕਲਾਸ 'ਚ ਤੇ ਕਲਾਸ ਹੋ ਗਈ ਸ਼ੁਰੂ। ਕਲਾਸ ਦੇ ਵਿੱਚ ਫੇਰ ਪੜ੍ਹਾਈ ਹੋਈ ਤੇ ਛੁੱਟੀ ਹੋ ਗਈ ਜੀ ਪੂਰੀ। ਚਲੋ ਜੀ, ਘਰ ਨੂੰ ਸਾਰੇ ਖੁਸ਼। ਕੱਲ੍ਹ ਨੂੰ ਅੱਜ ਹੈਗਾ ਪੇਪਰ। ਤੇ ਆਪਾਂ ਗਏ ਬਾਜ਼ਾਰ 'ਚ, ਬਾਜ਼ਾਰ 'ਚ ਥੋੜ੍ਹਾ ਜਿਹਾ ਲੈਣਾ ਸੀ ਸਮਾਨ ਤੇ ਨਾਲੇ ਆਪਾਂ ਆ ਗਏ ਘਰ ਨੂੰ ਵਾਪਸ। ਤੇ ਵਾਪਸੀ ਵੇਲੇ ਫਿਰ ਆਪਾਂ ਹੰਦੋਵਾਲ ਤੋਂ ਹੁੰਦੇ ਹੋਏ ਆਪਾਂ ਪਹੁੰਚ ਗਏ ਪਿੰਡ, ਪਿੰਡ ਤੋਂ ਚੱਲ ਗਏ ਬੰਗਿਆਂ ਨੂੰ ਜੀ। ਬੰਗਿਆਂ ਜਾ ਕੇ ਤੇ ਆਪਾਂ ਫਿਰ ਖਾਧੀ ਮੈਡਮ ਦੇ ਨਾਲ ਲਿਜਾ ਕੇ ਟਿੱਕੀ, ਤੇ ਟਿੱਕੀ ਖਾ ਕੇ ਤੇ ਆਪਾਂ ਬਣਾਈ ਵੀਡੀਓ। ਤੇ ਲਓ ਜੀ, ਆ ਗਈਆਂ ਟਿੱਕੀਆਂ ਗਰਮਾ ਗਰਮ। ਚੱਕੋ ਜੀ, ਖਾ ਕੇ ਟਿੱਕੀ ਤੇ ਆਪਾਂ ਆ ਗਏ ਘਰ ਨੂੰ। ਘਰ ਨੂੰ ਆਉਂਦਿਆਂ ਨੇ ਬਣਾਈ ਵੀਡੀਓ ਤੇ ਘਰੇ ਆ ਕੇ ਮੈਡਮ ਨੇ ਕੀਤਾ ਕੰਮ। ਆਪਾਂ ਲਿਆਂਦੀ ਇੱਕ ਖੇਡ। ਖੇਡ ਕਾਹਨੂੰ, ਮੰਮੀ ਲਈ ਲਿਆਂਦਾ ਸੀ ਮਸਾਜਰ ਤੇ ਉਹ ਨਹੀਂ ਚੱਲਿਆ ਜੀ। ਸਾਡਾ ਤਾਂ ਪੀ ਲਿਆ ਲਹੂ ਉਹਨੇ, ਲਹੂ ਇੰਨਾ ਪੀਤਾ, ਮਤਲਬ ਉਹ ਚੱਲਿਆ ਹੀ ਨਹੀਂ ਸਾਡੇ ਤੋਂ। ਸਾਡੇ ਤਾਂ ਪੈਸੇ ਲੱਗੇ ਉਹ ਬੇਕਾਰ ਗਏ। ਚਲੋ ਜੀ, ਫਿਰ ਪਿਲਾਇਆ ਸੀ ਡੋਗੀਆਂ ਨੂੰ ਦੁੱਧ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਵੀ ਜਾਣਾ ਕਲਾਸ ਲਾਉਣ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।